ਬਦੀ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਦੁਸਹਿਰਾ ਦਾ ਤਿਉਹਾਰ, ਜਿੱਥੇ ਕਿ ਸਾਰੇ ਦੇਸ਼ ਦੇ ਵਿੱਚ ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲਿਆਂ ਨੂੰ ਜਲਾ ਕੇ ਮਨਾਇਆ ਜਾਂਦਾ ਹੈ, ਉੱਥੇ ਹੀ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਤਿਉਹਾਰ ਸਿੱਖ ਪਰੰਪਰਾਵਾਂ, ਸਿੱਖ ਮਰਿਆਦਾਵਾਂ ਦੇ ਅਨੁਸਾਰ ਵਿਲੱਖਣ ਤਰੀਕੇ ਦੇ ਨਾਲ ਮਨਾਇਆ ਜਾਂਦਾ ਹੈ। ਦਰਬਾਰੇ ਖਾਲਸਾ ਦੇ ਰੂਪ ਦੇ ਵਿੱਚ ਸ੍ਰੀ ਚਮਕੌਰ ਸਾਹਿਬ ਦੀ ਇਸ ਪਵਿੱਤਰ ਧਰਤੀ ਦੇ ਉੱਤੇ ਇਹ ਤਿਉਹਾਰ ਜਿਹੜਾ ਉਹ ਮਨਾਇਆ ਗਿਆ, ਜਿਸ ਦੌਰਾਨ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਗੁਰਦੁਆਰਾ ਕਤਲਗੜ੍ਹ ਸਾਹਿਬ ਵਿਖੇ ਅਤੇ ਵੱਖ-ਵੱਖ ਗੁਰਧਾਮਾਂ ਵਿਖੇ ਹਾਜ਼ਰੀਆਂ ਭਰ ਕੇ ਗੁਰਚਰਨਾਂ ਵਿੱਚ ਸ਼ੀਸ਼ ਨਿਵਾਇਆ। ਉੱਥੇ ਹੀ ਇਸ ਤਿਉਹਾਰ ਦੇ ਮੌਕੇ ਦੇ ਉੱਤੇ ਜਿੱਥੇ ਕਿ ਧਾਰਮਿਕ ਦੀਵਾਨ ਇਸ ਮੌਕੇ ਦੇ ਉੱਤੇ ਸਜਾਏ ਗਏ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪੰਜ ਪਿਆਰਿਆਂ ਦੀ ਅਗਵਾਈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਸਜਾਇਆ ਗਿਆ, ਜਦਕਿ ਨਿਹੰਗ ਸਿੰਘਾਂ ਵੱਲੋਂ ਇਸ ਮੌਕੇ ਦੇ ਉੱਤੇ ਮੁਹੱਲਾ ਕੱਢ ਕੇ ਜੰਗਜੂ ਕਰਤੱਵ ਦਿਖਾਏ ਗਏ ਨੇ।
ਇਸ ਸਥਾਨ ਤੋਂ ਸਤਿਗੁਰੂ ਜੀ ਵੱਲੋਂ ਬਖਸ਼ਿਸ਼ ਕੀਤੇ ਹੋਏ ਉਦਮ ਉਪਰਾਲੇ ਦੇ ਸਦਕੇ ਸਿੱਖ ਪੰਥ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਸ੍ਰੀ ਚਮਕੌਰ ਸਾਹਿਬ ਜੀ ਤੋਂ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਹਰੇਕ ਸਾਲ ਦੀ ਤਰ੍ਹਾਂ ਜੋ ਇਸ ਸਾਲ ਵੀ ਦਰਬਾਰ-ਏ-ਖਾਲਸਾ ਨੂੰ ਸਮਰਪਿਤ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਜੀ ਤੋਂ ਪੰਜ ਨਿਸ਼ਾਨਚੀ ਸਿੰਘ ਸਾਹਿਬਾਨ, ਪੰਜ ਪਿਆਰੇ ਸਾਹਿਬਾਨਾਂ ਦੀ ਰਹਿਨੁਮਾਈ ਦੇ ਹੇਠ ਪ੍ਰਾਰੰਭ ਹੋਇਆ ਹੈ, ਜਿਹੜਾ ਸ਼ਹਿਰ ਦੇ ਸਾਰੇ ਗੁਰਦੁਆਰੇ ਸਾਹਿਬਾਨਾਂ ਦੇ ਦਰਸ਼ਨ ਦੀਦਾਰ ਕਰਦਾ ਹੋਇਆ ਫਿਰ ਇਸੇ ਸਥਾਨ ਦੇ ਉੱਤੇ ਆ ਕਰਕੇ ਇਸੇ ਨਗਰ ਕੀਰਤਨ ਦੀ ਸਮਾਪਤੀ ਹੋਏਗੀ। ਇਸੇ ਦਰਬਾਰ-ਏ-ਖਾਲਸਾ ਨੂੰ ਸਮਰਪਿਤ ਕੱਲ੍ਹ ਰੋਜ਼ ਤੋਂ ਦੋ ਰੋਜ਼ਾ ਇਸ ਸਥਾਨ ਦੇ ਉੱਤੇ ਗੁਰਮਤਿ ਸਮਾਗਮ, ਧਾਰਮਿਕ ਦੀਵਾਨ ਵੀ ਸਜੇ ਹੋਏ ਨੇ, ਜਿਸ ਵਿੱਚ ਨਾਲ ਖੰਡੇ ਬਾਟੇ ਦੀ ਪਹੁਲ ਵੀ ਤਿਆਰ ਕੀਤੀ ਗਈ ਹੈ। ਸਰਬੱਤ ਸੰਗਤਾਂ ਨੂੰ ਵੀ ਬੇਨਤੀ ਹੈ, ਦੇਸਾਂ ਪ੍ਰਦੇਸਾਂ ਵਿੱਚ ਜਿੰਨੀਆਂ ਸੰਗਤਾਂ ਵੀ ਇਸ ਅਸਥਾਨ ਦੇ ਉੱਤੇ ਹਾਲੇ ਤੱਕ ਦਰਸ਼ਨ ਦੀਦਾਰ ਕਰਨ ਨਹੀਂ ਪਹੁੰਚੀ ਆ, ਉਹਨਾਂ ਸੰਗਤਾਂ ਨੂੰ ਵੀ ਬੇਨਤੀ ਹੈ ਇਸ ਸਥਾਨ ਦੇ ਉੱਤੇ ਪਹੁੰਚ ਕਰਕੇ ਗੁਰੂ ਸਾਹਿਬਾਨਾਂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦਰਬਾਰੇ ਖਾਲਸਾ ਚਮਕੌਰ ਸਾਹਿਬ ਮਨਾਇਆ ਜਾਂਦਾ, ਉਧਰ ਹਜੂਰ ਸਾਹਿਬ ਮਨਾਇਆ ਜਾਂਦਾ। ਹਜੂਰ ਸਾਹਿਬ ਦੀ ਪਵਿੱਤਰ ਧਰਤੀ ਤੇ ਗੁਰੂ ਸਾਹਿਬ ਨੇ ਬੜਾ ਵੱਡਾ ਇਤਿਹਾਸ ਸਿਰਜਿਆ ਸੀ। ਸੋ ਅੱਜ ਇਸ ਧਰਤੀ ਤੇ ਜੋ ਦਰਬਾਰੇ ਖਾਲਸਾ ਦੇ ਸਾਰੇ ਪ੍ਰਬੰਧ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਮੁਕੰਮਲ ਕੀਤੇ ਗਏ ਨੇ।
ਅਸ ਕਿਰਪਾਨ ਖੰਡੋ ਖੜਗ ਤੁਬਕ ਤੌਰਿਆ ਤੀਰ, ਸਾਹਿਬ ਸਰੋਈ ਸਹਿਤੀ ਯਹੀ ਹਮਾਰੇ ਪੀਰ। ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਅੱਜ ਜਿਹੜਾ ਆਪਾਂ ਦੁਸਹਿਰੇ ਦਾ ਜਿਹੜਾ ਮਹੱਲਾ ਮਨਾਉਂਦੇ ਆ, ਜੋੜ ਮੇਲਾ ਮਨਾਉਂਦੇ ਆ, ਇਹ ਜਿਹੜਾ ਅੱਜ ਦੇ ਦਿਨ ਖਾਲਸਾ ਪੰਥ ਜਿਹੜਾ ਤਾਂ ਜਿਹੜਾ ਦੁਸਹਿਰਾ ਮਨਾਉਂਦਾ।
ਅੱਜ ਦੇ ਦਿਨ ਮੀਰ ਮੰਨੂ ਨੂੰ ਖਾਲਸੇ ਨੇ ਸੋਧਿਆ ਸੀ। ਖਾਲਸਾ ਪੰਥ ਬੁੱਢਾ ਦਲ ਨੇ ਉਦੋਂ ਤੋਂ ਲੈ ਕੇ ਮੀਰ ਮੰਨੂ ਨੂੰ ਸੋਧ ਕੇ, ਮੀਰ ਮੰਨੂ ਉਹ ਸੀ ਜਿਹੜਾ ਖਾਲਸੇ ਦਾ 80-80 ਰੁਪਏ ਸਿਰਾਂ ਦਾ ਮੁੱਲ ਪਾਉਂਦਾ ਸੀ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਇਹ ਜਿਹੜੀ ਸ਼ਹੀਦਾਂ ਦੇ ਖੂਨ ਦੇ ਨਾਲ ਸਿੰਜੀ ਹੋਈ ਇਹ ਧਰਤੀ ਹੈ, ਇਹ ਆਪਾਂ ਜਿਹੜਾ ਇੱਥੇ ਅੱਜ ਵਿਸ਼ਾਲ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਮਹੱਲੇ ਜਿਹੜੇ ਆ ਜੰਗਜੂ ਕਰਤੱਵ ਦਿਖਾਏ ਜਾ ਰਹੇ ਨੇ, ਗੱਤਕੇ ਦੇ ਜੌਹਰ ਦਿਖਾਏ ਜਾ ਰਹੇ ਨੇ। ਤੇ ਜਿਵੇਂ ਮਹਾਰਾਜ ਨੇ ਜੋ ਮਰਿਆਦਾ ਚਲਾਈ ਹੋਈ ਹੈ, ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਭੇਅੰ ਨਮਸਕਾਰ ਤੇ ਅੰਗ, ਅਸ ਕਿਰਪਾਨ ਖੰਡੋ ਖੜਗ ਤੁਗ ਤੌਰ ਅਰ ਤੀਰ, ਸਾਹਿਬ ਸਰੋਹੀ ਸਹਿਤੀ ਯਹੀ ਹਮਾਰੇ ਪੀਰ। ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ, ਆਮ ਆਪਾਂ ਜਿਵੇਂ ਦੁਸਹਿਰਾ ਮਨਾਉਂਦੇ ਆ, ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਦੁਸਹਿਰਾ, ਤੇ ਖਾਲਸਾ ਪੰਥ ਜਿਹੜਾ ਅੱਜ ਦੇ ਦਿਨ ਖਾਲਸਾ ਦੀਵਾਨ ਜਿਹੜੇ ਸਜਦੇ ਸੀ, ਤੇ ਉਵੇਂ ਹੀ ਜਿਹੜੇ ਹੈ ਅੱਜ ਦੇ ਦਿਨ ਜਿਹੜੇ ਹੈ ਉਹ ਸ਼ਸਤਰਾਂ ਦੀ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਉਹ ਪੂਜਾ ਕਰਦੀਆਂ ਨੇ, ਉਹਨਾਂ ਨੂੰ ਨਮਸਕਾਰ ਕਰਦੀਆਂ ਨੇ। ਤੇ ਸਾਡੇ ਨਿੱਕੇ ਨਿੱਕੇ ਜੇ ਭੁਝੰਗੀ ਸਿੰਘ ਇੱਥੇ, ਇਹ ਤੇ ਚੱਲਦੀ ਜੋ ਰਵਾਇਤ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਜੋ ਰਵਾਇਤ ਜਿਹੜੀ ਆਰੰਭ ਕੀਤੀ ਹੈ, ਉਹ ਕਦੇ ਆਪਣੇ ਸਮਾਪਤ ਨਹੀਂ ਹੁੰਦੀ, ਉਹ ਤੇ ਚੱਲਦੀ ਰਹਿਣੀ ਹੈ। ਤੇ ਨੌਜਵਾਨ ਸਾਡੇ ਬੱਚਿਆਂ ਨੂੰ ਬੇਨਤੀ ਹੈ ਉਹ ਹੋਰ ਤਿਆਰ ਬਰ ਤਿਆਰ ਹੋਣ, ਤਗੜੇ ਹੋ ਕੇ ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬੂ ਨਾ ਛਾੜੈ ਖੇਤ।
ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘਾਂ ਵੱਲੋਂ ਗੱਤਕੇ, ਘੋੜਸਵਾਰੀ ਅਤੇ ਨੇਜੇਬਾਜ਼ੀ ਦੇ ਜ਼ੋਹਰ ਦਿਖਾਉਣ ਤੋਂ ਬਾਅਦ ਚਮਕੌਰ ਸਾਹਿਬ ਦੀ ਇਸ ਪਵਿੱਤਰ ਧਰਤੀ ਦੇ ਉੱਤੇ ਦਰਬਾਰ-ਏ-ਖਾਲਸਾ ਦੇ ਦੌਰਾਨ ਇਹ ਮੁਹੱਲਾ ਸਮਾਪਤ ਹੋਇਆ। ਇਸ ਦੌਰਾਨ ਜਿੱਥੇ ਕਿ ਨਿਹੰਗ ਸਿੰਘਾਂ ਨੇ ਗੁਰੂ ਸਾਹਿਬ ਜੀ ਦੀਆਂ ਪੁਰਾਤਨ ਰਵਾਇਤਾਂ ਤੋਂ ਪ੍ਰੇਰਣਾ ਲੈਣ ਦੇ ਲਈ, ਸੇਧ ਲੈਣ ਦੇ ਲਈ ਨੌਜਵਾਨ ਪੀੜ੍ਹੀ ਨੂੰ ਪ੍ਰੇਰਿਤ ਕੀਤਾ, ਉੱਥੇ ਹੀ ਬਾਣੀ ਅਤੇ ਬਾਣੇ ਦੇ ਧਾਰਨੀ ਬਣਨ ਦਾ ਸੁਨੇਹਾ ਵੀ ਦਿੱਤਾ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC news, Sri Chamkaur Sahib.